ਸਾਡੇ ਲਈ ਬਹੁਤ ਬੁਰਾ ਹਾਲ ਆ ਯਾਰ ਪਿੰਦਰਾ, ਬੜਾ ਬੁਰਾ ਹਾਲ ਆ ਕੁੜੀਆ। ਬਾਰ੍ਹਵਾਂ ਮਹੀਨਾ ਤੋਂ ਕੋਈ ਕੰਮ ਵੀ ਨਹੀਂ ਚੱਲਦਾ ਯਾਰ।
ਜਨਤਾ ਦੇ ਨੱਕ ਟਮਾਟਰ।
ਐ ਕੋਈ ਲੱਕੜ ਬਾਲਣ ਵੀ ਹੈ ਨਹੀਂਗਾ।
ਕਰਦੇ ਆ ਕੋਈ ਹੀਲਾ ਜੋ
ਚੱਲ ਕੋਈ ਨਹੀਂ, ਕਰਦੇ ਹੀਲਾ।
ਤੂੰ ਨੀ ਅੱਜ ਰਾਤ ਨੂੰ ਭੌਨੇ ਕੇ ਦਰਖਤ ਨੂੰ ਵਾੜ।
ਪਾਉਣੀ ਪੈਣੀ ਭਰਾਵਾ।
ਕੰਮ ਸਹੀ ਗੱਲ।
ਕੁਹਾੜੀ ਜੀ ਲੈ ਆਈ, ਉਹ ਮੈਨੂੰ ਬਹੁਤ ਪਸੰਦ ਆ ਤੁਹਾਡੀ ਕੁਹਾੜੀ।
ਬੁਰਾ ਹਾਲ ਆ ਯਾਰ ਬਾਬਾ, ਤੋਂ ਘਰ ਦੇ ਗਾਲਾਂ ਕੱਢਦੇ ਆ ਯਾਰ। ਠੰਡ ਵੀ ਬਹੁਤ ਹੋਈ ਪਈ ਮੱਲਾ।
ਠੰਡ ਫ- ਹੋਰ ਬਾਈ ਹਵਾ ਫਰਨ ਫਰਨ ਚੱਲਦੀ ਹਵਾ ਕੁੜੀਆਂ ਨੂੰ।
ਰਾਤ ਨੂੰ ਜੇ ਕੇਸ ਕੱਢਣਾ ਤਾਂ ਵੀਰ ਮੇਰੇ ਬਚਾ ਕੇ ਰੱਖੋ, ਸੜ ਦੀ ਸੱਟ ਗੁੱਝੀ ਹੁੰਦੀ ਆ।
ਬਾਬਾ ਫੜੇ ਫੜੇ ਨਾ ਜਾਗੇ ਰਾਤ ਨੂੰ ਕੋਈ ਇੰਨਾ ਕੋਈ ਲੱਕੜ ਨਾ ਧਿਆਨ ਚ ਕਰਕੇ ਆਉਂਦੇ ਆ।
ਪਰ ਰਾਤ ਨੂੰ ਕਿਹਨੇ ਆਉਣਾ ਭਰਾਵਾ?
ਪਿੱਛੇ ਪਿੱਛੇ ਰੂਮ ਬੰਨ ਲਿਓ ਬਸ, ਕੋਈ ਚੱਕਰ ਨਹੀਂ।
ਓ ਯਾਰ ਰਾਤ ਨੂੰ ਕਿਹਨਾ ਠੰਡ ਤੋਂ ਭਰਾਵਾ ਕਿਹਨੇ ਆਉਣਾ ਰਾਤ ਨੂੰ? ਠੰਡ ਇੰਨੀ ਆ, ਗਿੱਲੇ ਪਏ ਐਵੇਂ ਨਾ।
ਲਾ ਲਈ ਵੇ ਪੂਰਾ ਜ਼ੋਰ ਲਾ ਲਈ, ਪਿਛਲੇ ਵਾਰ ਤੇਰੀ ਪੈਂਟ ਪਾੜ ਗਈ ਸੀ ਪਿੱਛੋਂ
ਪੂਰਾ ਲਾਵਾਂਗੇ ਜੋਰ, ਗੱਲ ਕਿਹੜੀ ਕਰਤੀ ਯਾਰ।
ਕੋਈ ਨਹੀਂ,
ਤੇ ਤੇਰੀ ਤਾਂ ਲੋ- ਲੋਰ ਦਾ ਨਾਲਾ ਖੁੱਲ ਗਿਆ ਸੀ।
ਆਹੋ ਨਾ ਮਾਰ ਕੇ ਰੱਖਿਆ ਕਰ।
ਉਹ ਕੋਈ ਨਹੀਂ, ਮੈਂ ਨਾਲਾ ਨਵਾਂ ਪਾ ਲੂੰਗਾ ਯਾਰ, ਤੂੰ ਯਾਰ ਬੇਇੱਜ਼ਤੀ ਕਰਦੇ ਆ।
ਲੋਰ ਦੇ ਨਾਲ ਉਹ ਭੱਜਣਾ ਸੌਖਾ ਚ ਬੂਟ ਪਾ ਕੇ ਆਓ ਜੇ।
ਹੋਰ ਹੋਰ ਭਰਾਵਾ,
ਰਾਤ ਨੂੰ ਗੋਲੀ ਬਹੁਤ ਪੈਂਦੀ ਤੇ ਹੋਰ ਪਾਣੀ ਲਾਉਂਦੇ ਫਿਰਦੇ ਨੇ ਖੇਤਾਂ ਨੂੰ।
ਹੋਰ ਕਈ ਵੀ ਦਾ ਭੈਣ ਦੇ
ਉਹ ਕੋਈ ਨਹੀਂ, ਤੁਹਾਡੇ ਨਾਲ ਵੈਲੀ ਹੈਗਾ ਯਾਰ, ਢਾਲਾਂਗੇ ਆਪਾਂ।
ਆ ਗਈ ਆਪਣੇ ਬਾਬੇ ਦੀ ਜਗ੍ਹਾ, ਮੱਥਾ ਟੇਕ ਲਈਏ ਫੇਰ ਇਹਨੇ ਕੀ ਬਣਦਾ ਏ।
ਯਾਰ ਬਾਬਾ ਪਤਾਸੇ ਘੱਟ ਦਿੰਦਾ ਯਾਰ, ਆਪਾਂ ਕਹਿ ਕੇ ਲੈਣੇ ਆ ਕੀ ਅੱਜ
ਪਤਾ ਸੀ ਨਾ ਘੜ ਦਿੰਦਾ ਬੱਪ ਕਰਦੀ ਵਧੀਆ ਝੋਲਾ ਝੋਲਾ ਲਿਆਇਆ ਨਾਲ
ਆ ਕੰਬਲ ਕੱਢਿਆ ਤੇ ਕੋਲ ਕੰਬਲ ਹੀ ਕਰਨੀ, ਕੰਬਲ ਹੀ ਕਰ, ਕੰਬਲ ਪਾ, ਕੰਬਲ ਹੀ ਪਾ।
ਐਂ ਕਰ ਲੈਣਾ ਆਪਾਂ ਇਹਨੂੰ। ਜਾ ਯਾਰ, ਪਤਾਸੇ ਦਾ ਮਿਲੇ ਨਹੀਂ ਗੇ, ਜਾਣ ਦਾ ਕੀ ਫਾਇਦਾ ਰਿਹਾ।
ਪਤਾਸੇ ਯਾਰ ਤੇ ਥੋੜੀ ਕਹਾਵਤ ਜੀ ਬਣੀ ਤੀਜਾ ਤੀਜਾ ਰਲਿਆ ਤੇਰੀ ਵਜ੍ਹਾ ਨਾਲ ਨਹੀਂ ਮਿਲੇ ਪਤਾਸੇ ਮੈਨੂੰ।
ਉਹ ਭਰਾਵਾ ਤੂੰ ਆਇਆ ਤੂੰ ਸਾਡੇ ਨਾਲ, ਤੈਨੂੰ ਕਿਹਨੇ ਆਇਆ ਉਹਨੂੰ ਸਾਲਾ ਨਹਾਉਣਾ ਨੀ
ਤੂੰ ਆਇਆ ਸੀਗਾ।
ਚੁੱਪ,
ਧੋਣਾ ਨੀ, ਨਾਲ ਮੇਰੇ ਦਰ ਪੈਂਦਾ ਪੁੱਛ ਚੱਕ ਨਹਾਤੇ ਨੂੰ ਵੀਹ
ਉਹ ਜਾ ਮੁੱਕੀਆਂ ਨਾ ਖਾਲੀ, ਪਤਾਸੇ
ਤੂੰ ਖੱਬੇ
ਦਿਨ ਹੋ ਗਏ।
ਤੇਰੀ ਵਜ੍ਹਾ ਨਾਲ ਨਹੀਂ ਮਿਲੇ।
ਪਾਸੇ ਜਾ, ਤੂੰ ਸੱਜੇ ਪਾਸੇ ਜਾ, ਮੈਂ ਸਿੱਧਾ ਜਾਣਾ।
ਉਹ ਭਰਾਵਾ ਨਹਾਉਣਾ ਨੀ, ਨਾਲ ਤੁਰ ਪੈਂਦਾ
ਸਿੱਧਾ ਜਨਾ ਨਹਾਉਂਦਾ ਤਾਂ ਤੂੰ ਨੀ, ਮਸਤ ਮਾਰਦਾ ਤੇਰੇ ਕੋਲੋਂ ਹਫਤਾ ਹਫਤਾ ਨੀ ਤੂੰ ਨਹਾਉਂਦਾ
ਭੈਣ ਚੋ, ਨਾਲ ਤੁਰ ਪੈਂਦਾ ਬਾਬੇ ਦੇ, ਤੈਨੂੰ ਸ਼ਰਮ ਨਹੀਂ ਆਉਂਦੀ ਨਹਾਉਣੇ ਟੱਟੀ?
ਉਹ ਚੱਲ ਯਾਰ, ਲੜਾਈ ਚ ਕੀ ਰੱਖੀ ਆ,
ਉਹ ਲੜਾਈ ਚ ਨਹੀਂ ਯਾਰ, ਇਹ ਕਿਵੇਂ ਆਂਦਾ ਮੈਨੂੰ?
ਤੇ ਤੂੰ ਨਹਾਉਂਦਾ ਹੀ ਨਹੀਂ ਹਫਤਾ, ਸੱਚੀ ਗੱਲ ਕਹੀ ਆ ਮੈਂ।
ਪਾਸੇ ਹੋ ਯਾਰ, ਚੱਲ
ਹਾਂ, ਜਾ ਇਹਨੂੰ ਲੈ ਮੁੱਕੀਆਂ ਨਾ ਖਾਲੀ।
ਚੱਲ ਪਾਸੇ ਦੇ।
ਕੀ ਕਰ ਦੂੰਗਾ ਤੂੰ ਇਹਨੂੰ ਲੈ ਆ ਇਹਨੂੰ।
ਹਾਂ
ਓਏ ਓਏ, ਦੋ ਜਣੇ ਅੱਗ ਮਚਾਈ ਬੈਠੇ, ਆਇਓ ਆਇਓ ਸਾਲੇ, ਅੱਗ ਸੇਕਦੇ
ਸਾਰੇ ਕੀ ਕਰਦਾ?
ਅੱਗ ਮਚਾਈ ਬੈਠਿਆ ਜਾ ਜਾ
ਆ,
ਆ ਜਾ ਆ ਜਾ,
ਤੂੰ ਨਾ ਤੂੰ ਹਫਤਾ ਹਫਤਾ ਨਹਾਉਂਦਾ ਨੀ।
ਤੈਨੂੰ ਮੈਂ ਨਾ ਜਾ ਭੈਣ ਦਾ ਯਾਰ, ਚਿੱਤਰਾ ਸਿਆਲ
ਉਹ ਬਈ ਅੱਗ ਮੱਚੀ ਜਾਂਦੀ,
ਅੱਗ ਮੱਚੀ ਜਾਂਦੀ। ਚੱਲ ਯਾਰ ਚੱਲ
ਤੇਰਾ ਨਹਾਤਾ ਨੀ,
ਅੱਗ ਮੱਚੀ ਜਾਂਦੀ ਬਈ।
ਚੱਲ, ਤੂੰ ਵੀ ਸਾਲ ਨਾ ਹੋਵੇ।
ਕਿੱਥੋਂ ਇਹਨੂੰ ਗਰਾਉ ਨੂੰ ਨਾਲ ਲਿਆਂਦਾ ਇਹਨੂੰ।
ਉਹ ਚੁੱਪ ਕਰ ਜੋ, ਤੁਹਾਨੂੰ ਦੱਸਤੀ ਗੱਲ ਮੈਂ, ਜੋ
ਚੁੱਪ ਕਰ ਜੋ।
ਤੈਨੂੰ ਛਡਾਉਣਾ ਨਹੀਂ ਕਹਿਣੇ।
ਕੋਈ ਲੜਨ ਲੱਗ ਪੈਂਦਾ ਨਾ
ਉਹ ਜਾ ਜਾ
ਹਾਂ ਤੈਨੂੰ ਛਡਾਉਣਾ ਨਹੀਂ ਕਹਿਣੇ ਸਾਲਾ ਇੰਨੀ
ਮਿਰਚ
ਕੰਮ ਕਰ। ਉਹ ਚਲਾ ਬਈ ਬਈ ਚਲਾ ਬਈ ਚਲਾ ਬਈ ਚਲਾ ਪਤਾ ਜਾ ਮੇਰੇ ਤੋਂ।
ਛੱਡ
ਤੁਹਾਡੀ।
ਓਏ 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 ਅੱਗ ਮੱਚੀ ਜਾਂਦੀ। ਚੱਲ ਯਾਰ ਅੱਗ ਸੇਕਦੇ ਜਾ ਕੇ ਮੋਟਰ ਤੇ ਅੱਗ ਮੱਚੀ ਜਾਂਦੀ, ਫੇਰ ਇਹਨੇ ਕੀ ਮਾਹੌਲ ਆ ਤੂੰ।
ਆਹੋ ਦੈਂਜਾ ਢਲ ਜੂਗਾ ਨਾਲੇ।
ਹਾਂ
ਤੁਹਾਨੂੰ ਪਤਾ ਤਾਂ ਹੈ, ਪੁਸ਼ਪਾ ਰਾਜ ਵੇਖ ਕੇ ਆਇਆ, ਲੱਕੜਾਂ ਲੁੱਕੜਾਂ ਵੱਢਣ ਵੇਲੇ ਮੈਟੀ ਮਾਰਦਾ ਮੈਂ।
ਉਹ ਜਾ ਏ ਤੁਹਾਡਾ ਤਾਂ ਤੇਰੇ ਤੋਂ ਚੱਲਦਾ ਨੀ।
ਉਹ ਮੈਟ ਨਹੀਂ ਤੂੰ ਤਾਂ ਪਤਾ ਨਾ ਮੂੰਹ ਤੇ ਤਾਂ ਮੈਂ ਲੋਰ ਨਹੀਂ ਲੈ ਜਾਂਦੀ ਉੱਥੇ, ਲੋਰ ਲੈ ਜਾਂਦੀ ਲੋਰ।
ਉਹ ਨਹੀਂ ਯਾਰ, ਮੈਂ ਨਾਲਾ ਬੰਨ ਕੇ ਨਹਾਉਣਾ।
ਬੈਠੇ ਆ ਚਾਚੇ ਹੁਣ ਬੈਠੇ ਆ।
ਉਹ ਛੋਰੋ ਜਿਹਾ ਕਿੱਥੇ ਕੀ ਕਰਦੇ ਫਿਰਦੇ ਤੁਸੀਂ, ਕਿੱਧਰ ਆਏ?
ਉਹ ਚਾਚਾ ਹੀ ਤਾਂ ਬਾਲਾਂ ਦਾ ਹੱਲ ਕਰਨਾ ਆਏ ਸੀ।
ਬਾਲਣ ਦਾ ਆਇਆ ਸੀ ਵੀ ਬਾਰ੍ਹਵਾਂ ਮਹੀਨਾ ਭਰਾਵਾ, ਕੀ ਕਰਗੇ, ਬਾਲਣ ਦਾ ਹੱਲ ਹੀ ਅਸੀਂ ਕਰਨ ਆਏ ਸੀਗੇ, ਹੁਣ ਮਿਲਦਾ ਨੀ ਗਾ। ਮੈਂ ਹਾਰ ਕੇ ਇੱਥੇ ਦੋ ਡੱਕੇ ਚੁੱਕ ਕੇ ਅੱਗ ਬਾਲ ਲਈ ਆ।
ਉਹ ਸਾਡੀ ਤਾਂ ਢੋਲੀ ਮੁੱਕੀ ਪਈ, ਤਾਂ ਬਾਲਾਂ ਦਾ ਕੋਈ ਕਰਨਾ ਹੈ ਦਰਖਤ।
ਫਿਰ ਚੱਲ ਕੋਈ ਨਾ, ਫਿਰ ਬੰਦਕ ਮਾੜਾ ਦਣ ਜਾ ਢਾਲਣ ਦਿਓ ਤੇ ਫੇਰ ਕੋਈ ਹੱਲ ਕਰਦੇ ਆ ਆਪਾਂ ਬਾਲਣ ਦਾ।
ਤੁਸੀਂ ਵੀ ਬਾਲ ਨਹੀਂ ਲੈਣਾ ਹੈ ਚਾਚਾ?
ਬਾਲਣ ਹੀ ਲੈਣ ਆਏ ਆ ਭਰਾਵਾ, ਬਾਰ੍ਹਵਾਂ ਮਹੀਨਾ, ਕੀ ਕਰੀਏ।
ਲੈ ਲੈ ਚਾਚਾ ਵੀ ਆਪਣੇ ਨਾਲ ਨਾਲ ਗਿਆ।
ਹੋਰ ਯਾਰ
ਹੋਰ ਬੜਾ ਔਖਾ ਹੋਇਆ ਪਿਆ, ਕੋਈ ਕੰਮ ਨਹੀਂ ਚੱਲਦਾ, ਧੰਦਾ ਨਹੀਂ ਚੱਲਦਾ ਹੈਗਾ ਯਾਰ, ਬੜਾ ਕਸੂਤਾ ਹੋਇਆ ਪਿਆ, ਜਵਾਕ ਵੱਢਦੇ ਆ ਦੰਦੀਆਂ,
ਟੀਚਕ ਟੀਚਕ ਟੀ।
ਵਾਈ ਆ ਬਈ।
ਕੀ ਕਰੀਏ ਹੁਣ।
ਕਰਨਾ ਕੀ ਹੈ, ਲੱਕੜਾਂ ਚੋਰੀ ਕਰਦੇ ਆ।
ਲੱਕੜਾਂ ਫਿਰ ਕਰਦੇ ਆ ਕੋਈ ਹੱਲ, ਹੁਣ ਮਾੜਾ ਜਿਹਾ ਦਣ ਜਾਂ ਢਾਲੇ ਹੋਵੇ ਤਾਂ ਫੇਰ ਹੀ ਆ, ਇੰਨੀ ਬਿਨਾਂ ਦਾ ਕੰਮ ਨਹੀਂ ਸੂਤ ਹੋਣਾ। ਮਾੜਾ ਜਿਹਾ ਸੇਕ ਲਏ ਹੁਣ, ਹੱਥ ਪੈਰ ਜੇ ਮਾੜੇ ਜੇ ਹੋ ਜਾਣਗੇ ਨਿੱਘੇ।
ਚੱਲ ਤੁਸੀਂ ਸਾਨੂੰ ਮਿਲ ਗਏ, ਮੇਰੇ ਨਾਲ ਦੇ ਬੰਦੇ ਮਾੜੇ ਸੀ ਤੇ ਲੋਰ ਥੱਲੇ ਡਿੱਗ ਪੈਂਦੀ ਆ।
ਚੱਲ ਜਵਾਕ ਆ ਫਿਰ, ਜਵਾਕਾਂ ਨੇ ਹੁਣ ਇਹੋ ਜਿਹਾ ਕੁਛ ਹੀ ਕਰਨਾ, ਹੁਣ ਤੈਨੂੰ ਇਹ ਕਿੱਥੋਂ ਦ-
ਚਾਚਾ ਜੇ ਤੁਸੀਂ ਲੱਕੜਾਂ ਵੱਢਣੀਆਂ ਨਾ ਤਾਂ ਪੁਸ਼ਪਾ ਰਾਜ ਵੇਖ ਕੇ ਆਓ, ਫੇਰ ਦਲੇਰੀ ਜਾਊਗੀ ਤੁਹਾਡੇ ਤੇ।
ਪੁਸ਼ਪਾ
ਉਹ ਕੀ ਹੁੰਦਾ
ਯਾਰ ਚਾਚਾ ਯਾਰ ਇਹ ਲੋਰ ਤੂੰ ਡਿੱਗ ਪੈਂਦੀ ਯਾਰ ਇਹਦੀ ਮੋ-
ਵੇਖ ਕੇ ਤਾਂ ਦੀ ਲੋ ਡੈਕ ਵੀ ਥੱਲੇ ਆ।
ਤੇਰਾ ਯਾਰ ਜਗਾੜ ਸੂਤ ਆ। ਚੱਲ ਜ਼ਿਮੀਂਦਾਰਾਂ ਦੇ ਆਪਦਾ ਕੰਮ ਕਰਕੇ ਬੱਚਿਆਂ ਨੂੰ ਖਵਾ ਤਾਂ ਦਿੰਨਾ।
ਹਾਂ ਹਾਂ,
ਬਾਰ੍ਹਵਾਂ ਮਹੀਨਾ ਭਰਾਵਾ, ਠੰਡ ਹੀ ਬਹੁਤ ਆ, ਬਹਿ ਜਾ ਮਾੜੀ ਜੀ ਸੇਕ ਲਾ, ਅੱਗ ਮਚਾਈ ਆ ਅਸੀਂ।
ਹੋਵੇ ਹੋਵੇ ਸਹੀ ਗੱਲ।
ਹੋਰ ਰੇਹ ਪਾ ਕੇ ਹਟਿਆ ਬਾਈ?
ਹਾਂ, ਰੇ ਭਾਈ।
ਕੀਰ ਲਾਇਆ ਸੀ ਵਿੱਚ?
ਚਲੋ।
ਕਲੋਰੋ ਪਾ ਕੇ ਹਟਿਆ। ਚੱਲ ਯਾਰ ਬੱਚੇ ਦਾ ਪਾਲ ਲੇਗਾ ਆਪਦੇ ਤੂੰ ਬਾਈ।
ਹੋਰ
ਔਖਾ ਯਾਰ ਬਹੁਤ ਜ਼ਿਆਦੇ, ਬਾਰ੍ਹਵਾਂ ਮਹੀਨਾ, ਠੰਡ ਹੀ ਬਹੁਤ ਆ ਬਾਈ ਯਾਰ।
ਬਹੁਤ ਬਹੁਤ
ਹੋਰ ਕੋਈ ਕਰ ਗਏ ਯਾਰ ਬਾਲਣ ਦਾ, ਲੱਕੜ ਦਾ ਹੀਲਾ ਬੁੱਤਾ ਕੋਈ, ਬਹੁਤ ਔਖਾ ਹੋਇਆ ਪਿਆ ਯਾਰ।
ਪੈਰ ਸੇਕ ਲੈ ਪੈਰ ਤੇਰੇ ਭਰਾਵਾ, ਪੈਰ ਠਰ ਗਏ, ਤੂੰ ਉਧਰੋਂ ਪਾਣੀ ਤੋਂ ਆਇਆ।
ਯਾਰ ਸੇਕ ਲਾ ਬਾਈ, ਠਰ ਗਿਆ ਹੋਏਗਾ ਯਾਰ ਤੂੰ ਤਾਂ ਜਮਾਂ ਹੀ ਯਾਰ।
ਹੋਰ ਕੁੜੀ ਹਵਾ ਪਾਣੀ
ਉਹ ਪਾਣੀ ਯਾਰ ਤੈਨੂੰ ਪਤਾ ਹੀ ਆ ਫਿਰ ਗਰੀਬਾਂ ਦਾ।
ਚਾਚਾ ਤੂੰ ਗੱਲ ਸੁਣੀ, ਅੱਜ ਢੋਲੀਆਂ ਚੱਕ ਕੇ ਲੈ ਗਏ ਹੈਂ?
ਕਿੱਥੋਂ ਕਿਹੜਾ ਲੈ ਕੇ ਢੋਲੀਆਂ?
ਢੋ ਢੋਲੀਆਂ ਤੈਨੂੰ ਪਤਾ ਹੀ ਹੈ ਕਿੰਨੇ ਫਿਰਦੇ ਪਿੰਡ 'ਚ।
ਉਹ ਭਰਾਵਾ ਨਸ਼ੇ ਪੱਤੇ ਵਾਲੇ ਲੈ ਗਏ ਹੋਣੇ ਆ ਕੋਈ ਢੋਲੀ ਚੱਕ ਕੇ, ਹੁਣ ਕੀ ਕਰਨਾ।
ਥੋਡੀ ਤਾਂ ਨਹੀਂ ਲੈ ਗਿਆ ਕੋਈ ਢੋਲੀ?
ਨਹੀਂ ਨਹੀਂ ਸਾਡੇ ਨਹੀਂ ਲੈ ਗਏ, ਸਾਡੇ ਤਾਂ ਬਚਤ ਆ ਹਜੇ।
ਭਰਾਵਾ ਕੁਛ ਨੀ ਹਾਲ ਆ, ਢੋਲੀਆਂ ਵੀ ਕਿੱਥੋਂ ਭਰਾ ਲਗੇ ਹੁਣ।
ਚਾਚਾ ਪਾਥੀ ਰੱਖਦਾ ਚੱਕ ਕੇ ਯਾਰ, ਅੱਗ ਬਣੂਗੀ ਭੋਰਾ। ਨਹੀਂ ਤਾਂ ਮੈਨੂੰ ਮੈਂ ਮੈਨੂੰ ਫੜਾਓ ਸਾਈਆਂ, ਮੈਂ ਘਰੇ ਲੈ ਜਾ।
ਗਿੱਲੀਆਂ ਆ ਯਾਰ, ਇਹ ਕੀ ਆ ਵੇ, ਪਾਣੀ ਵਰਗੀਆਂ ਐ ਆ, ਪਾਣੀ ਆ ਨਿਰਾ।
ਗਿੱਲੀਆਂ ਕੋਈ ਨਹੀਂ, ਗਿੱਲੀਆਂ ਹੀ ਚੱਲਣਗੀਆਂ। ਕੁਛ ਨਹੀਂ ਹੁੰਦਾ, ਤੂੰ ਰੱਖਤਾ ਸਹੀ ਕੇਰਾ ਉੱਤੇ।
ਫਿਰ ਜੀ ਕੀ ਖਿਆਲ ਹੈਗਾ, ਠੰਡ ਬਹੁਤ ਆ, ਹੱਥ ਉੱਤੇ ਸੇਕ ਲਓ ਮਾੜੇ ਜੇ, ਨਿੱਘੇ ਹੋ ਜਾਓ।
ਹੱਥ ਤਾਂ ਸੇਕੀ ਜਾਂਦੇ ਆ।
ਝੋਨੇ ਨੂੰ ਤਾਂ ਪਾਣੀ ਵੀ ਲੱਗ ਗਿਆ।
ਕਣਕਾਂ ਕੰਜਰ ਦਿਆ।
ਦੇਖਦਾ ਕਿਉਂ ਆ?
ਨਹੀਂ ਯਾਰ ਬਈ, ਮੈਂ ਉਹਦੇ ਲਈ ਆ ਝੋਨਾ, ਉਹਨੇ ਕਹਿੰਦਾ ਤਾਂ ਝੋਨਾ ਹੀ ਝੋਨਾ।
ਉਹ ਭਰਾਵਾ ਮੈਨੂੰ ਭਲੇ, ਉਹ ਭਰਾਵਾ ਭੁਲੇਖਾ ਲੱਗ ਗਿਆ
ਇਹਨੇ ਕਹਿੰਦਾ
ਨਹੀਂ ਭਰਾਵੋ, ਕਣਕ ਆ, ਰੁੱਤ 'ਚ ਝੋਨਾ ਕਿਹੜਾ ਹੁੰਦਾ, ਕਣਕ ਹੁੰਦੀ ਹੈ।
ਯਾਰ, ਗਾਲੀ ਪੈ ਗਏ ਪਤੰਦਰੋਂ ਸਾਰੇ ਜਣੇ।
ਹਏ
ਉਹ ਤਾਂ ਸਿਆਲ ਦਾ ਮਹੀਨਾ ਹੈ ਤਾਂ ਗਲ ਪੈਂਦੇ ਆ,
ਚਾਚਾ ਹੈ ਤਾਂ ਕਹਿੰਦਾ ਬਾਲਣ ਵੱਢਣਾ ਹੈਗੇ ਰਾਤ ਨੂੰ।
ਐ ਜਿਹਾ ਸਪਾਈਡਰ ਹੀ,
ਵੱਧ ਖਾਦਾ ਪੀਤਾ ਹੋਊ ਕਿਸੇ ਦਾ,
ਐ ਜਿਹਾ ਸਪਾਈਡਰ ਦੀ ਤਾਂ ਜੰਡ ਨੂੰ ਜੱਫਾ ਪਾ ਲੂ।
ਹੂੰ ਆਪਾਂ ਨੂੰ ਕੀ ਆ
ਏਦਾਂ ਦਾ ਊਂ ਪੱਟ ਦਿਆਂਗਾ ਐ ਕਰਕੇ। ਗੱਲ ਕਿਹੜੀ ਕਰਤੀ ਚਾਚਾ?
ਭੈੜਾ ਬਾਈ ਤੂੰ ਪੱਟ ਦੇਗਾ। ਆਹੋ ਪੁਸ਼ਪਾ ਰਾਜ।
ਬਾਈ ਤਾਂ ਚੱਲਿਆ ਯਾਰ।
ਖਾਈ ਜਾਂਦਾ ਹੈ ਜਵਾਕ ਭਰਾਵਾ ਵਿਚਾਰੇ ਨੇ
ਉਹਨੇ ਤਾਂ ਜਾਣਾ ਹੀ, ਜਵਾਕ ਪਾਲਣੇ ਬਾਈ ਜਾ ਕੇ ਉਹਨੇ ਟਾਈਮ ਨਾਲ।
ਚੱਲ ਇੱਥੇ ਬਾਈ ਦੀ ਜਗ੍ਹਾ ਤੇ ਮੈਂ ਬਹਿ ਜਾਣਾ।
ਪਾਲਣੇ ਆ।
ਬਹਿ ਜਾ ਬਹਿ ਜਾ ਪੰਦਰਾਂ ਬਹਿ ਜਾ।
ਤੂੰ ਬਹਿ ਜਾ, ਤੂੰ ਬਹਿ ਜਾ, ਬਹਿ ਜਾ।
ਤੇ ਬਾਈ ਕਿਹੜਾ ਸੋਫਾ ਲਾਈ ਬੈਠਾ ਸੀ, ਤੂੰ ਬਹਿ ਜਾ।
ਤੇਰੇ ਕੋਲੇ ਕੋਈ ਵੱਢਣ ਟੁੱਕਣ ਨੂੰ?
ਸੰਦ ਪੇੜੇ ਵਾਧੂ ਆ, ਸੰਦਾ ਪੈਣਾ ਦੀ ਕਿਹੜੀ ਗੱਲ ਆ? ਤੂੰ ਬੰਦੇ ਦੱਸ ਕਿਹੜੇ ਕਿਹੜੇ ਜਾੜਾ ਚਾਰਾ ਨਹੀਂ ਆ।
ਆਪਾਂ ਚਾਰ ਹੀ ਚੱਲ ਗਏ ਫਿਰ। ਚਾਰ ਕਿਹੜੇ ਕਿਹੜੇ ਆ?
ਤੂੰ ਆਪ ਹੀ ਵੇਖ ਲੈ ਕਿਹੜੇ ਕਿਹੜੇ ਲਈ ਜਾਣੇ।
ਲੱਭ ਲਾ ਤੂੰ।
ਇੱਕ ਤਾਂ ਆਹ ਹੋ ਗਿਆ, ਇੱਕ ਆਹ ਹੋ ਗਿਆ, ਇੱਕ ਤੂੰ, ਇੱਕ ਮੈਂ। ਫਿਰ ਇਹਨੂੰ ਤਾਂ ਰਹਿਣ ਦਿੰਨੇ ਯਾਰ, ਜਵਾਕ ਜਿਹਨੂੰ ਲਿਜਾਣ ਨੂੰ।
ਓਏ ਇਹਦੀ ਤਾਂ ਲੋਰ ਲੈ ਜਾਂਦੀ ਆ ਯਾਰ ਚਾਚਾ ਯਾਰ।
ਰਹਿਣ ਦੇ ਦੇ ਤੂੰ। ਯਾਰ।
ਯਾਰ ਕੀ ਯਾਰ ਤੁਸੀਂ, ਮੈਂ ਲੱਕੜਾਂ ਨਹੀਂ ਵੜਦਾ, ਪੁਸ਼ਪਾ ਰਾਜ ਵੇਖ ਕੇ ਮੈਂ ਪਿੰਡ ਜਾ ਕੇ ਰੌਲਾ ਪਾਉਂਗਾ।
ਓ ਬਾਈ
ਉਹ ਉਹ ਮੋੜ, ਉਹ ਮੋੜ ਉਰੇ ਆ ਪੁੱਤ, ਲੈ ਚੱਲਾਂਗੇ, ਆ ਜਾ ਉਰੇ ਆ, ਲੈ ਚੱਲਾਂਗੇ ਪੁੱਤ, ਆ ਜਾ,
ਉਹ ਜਾ ਜਾ ਮੁੜ ਕੇ ਜਾ, ਰੌਲਾ ਨਾ ਪਾ ਦੇ ਪਿੰਡ ਦਾ।
ਆਏ ਨਾ ਕਰਿਆ ਕਰ ਯਾਰ, ਤੂੰ ਸਾਡਾ ਆੜੀ ਨਹੀਂ ਗਾ।
ਆ ਜਾ ਪੁੱਤ, ਲੈ ਚੱਲਾਂਗੇ, ਕੋਈ ਨਹੀਂ,
ਹੈ ਪਿੰਡ ਰੌਲਾ ਪਾ।
ਨਹੀਂ, ਇਹੋ ਜਿਹੇ ਬੰਦਿਆਂ ਕੋਲ ਪਹਿਲਾਂ ਗੱਲ ਹੀ ਕਾਹਤੋਂ ਕਰਦੇ ਤੁਸੀਂ?
ਉਹ ਜਾਣਦੇ ਯਾਰ, ਇਹ ਮੁੱਢ ਪੱਟੂਗਾ ਉੱਥੇ।
ਚੱਲ ਕੋਈ ਨਾ।
ਉਹ ਕਾਹਤੋਂ ਯਾਰ ਭੈਣ ਮੁੱਕਣਾ ਪਵਾਉਂਗਾ।
ਲੋਰੇ ਦੀ ਉਂਗਲਾਂ ਦੀ ਵੇਖ ਕੇ।
ਪਾਸੇ ਹੋ
ਓਏ ਓਏ ਨਹੀਂ ਮੁੜਿਆ
ਓ ਬਾਈ,
ਜਾਣ ਦੇ ਯਾਰ।
ਪੁੱਤ, ਮੁੜਿਆ ਮੁੜਿਆ, ਆ ਜਾ,
ਓ ਬਾਈ, ਯਾਰ
ਆਇਆ ਲੈ ਆ ਲੈ ਆ ਯਾਰ ਭਰਾਵਾ, ਤਾਂ ਤੂੰ ਨਹੀਂ
ਆਇਆ ਆਇਆ ਮੇਰਾ ਪੁੱਤ, ਆ ਜਾ।
ਉਹ
ਗੁੱਸੇ ਦਾ ਨਹੀਂ ਪਤਾ ਤੁਹਾਨੂੰ ਮੇਰੇ ਦਾ ਹਾਲੇ। ਜਦੋਂ ਇਹ ਰਖਾਇਆ ਨਾ ਧੌਣ ਤੇ ਸਪੈਦਾ ਪਤਾ ਤਾਂ ਉਦੋਂ ਲੱਗਣਾ।
ਯਾਰ ਓਏ
ਇੱਥੇ ਕਿਹੜੇ ਇਹਨਾਂ ਦੀ ਮਾਂ ਦਾ ਬਾਗ ਬੀਜਿਆ ਜਿੱਥੋਂ ਸਪੈਦੇ ਵੱਢਣੇ ਆ?
ਤੇ ਚੱਲਾਂਗੇ ਉੱਥੇ ਵੀ ਚੱਲਾਂਗੇ ਇਹਨਾਂ ਨੂੰ ਆਪਣੇ ਵਾਲੇ ਥਾਂ ਸਪੈਦਾਂ ਦੇ।
ਯਾਰ ਪਿੰਡ ਜਾ ਕੇ ਰੌਲਾ ਪਾ ਲੂਗਾ ਇਹ। ਭੈਣ ਜੋ ਵੀਰੋ ਸਿਆਲਾ ਤੇ ਪਟੇ ਦੋ ਦੋ ਨਹੀਂ ਚੱਲਣੇ ਆਪਾਂ।
ਆਈ ਤਾਂ ਚੱਲਾਂਗੇ, ਤੁਸੀਂ ਵੇਖੋ।
ਆਈ ਤਾਂ ਚੱਲਾਂਗੇ, ਤੂੰ ਨਹੀਂ ਚੱਲਣੇ, ਤੂੰ ਬਾਹਲਾ ਕਰਦਾ।
ਉਹ ਮੈਂ ਮੈਂ ਦੱਸ ਜਾ ਜਾ ਉੱਠ ਜਾ, ਉੱਠ ਜਾ, ਪੜ ਜਾ, ਪਾ
ਉਹ ਚੱਲ ਬਹਿ ਜਾ, ਬਹਿ
ਉਹ ਬਹਿ ਜਾ ਯਾਰ,
ਪਾ ਦੇ ਰੌਲਾ, ਨਹੀਂ
ਜਾ, ਬਹਿ ਜਾ,
ਬਹਿ ਜਾ ਪੁੱਤ, ਬਹਿ ਜਾ, ਕੋਈ
ਨਹੀਂ ਪਾ ਦੇ ਰੌਲਾ, ਜਾ ਉੱਠ ਜਾ,
ਓਏ ਕੋਈ ਨਹੀਂ, ਬਹਿ ਬਹਿ
ਨਾ, ਬਹਿ ਜਾ, ਬਹਿ ਜਾ, ਲੈ ਚੱਲਾਂਗੇ ਕੋਈ ਨਾ ਯਾਰ, ਚੱਲ ਕੋਈ ਨਾ, ਜਵਾਕ ਆ।
ਆ ਇਕੱਠੇ ਕਰਕੇ ਰੱਖ ਡੱਕੇ ਜੇ,
ਬਹਿ ਜਾ।
ਇਹਨਾਂ ਦੇ ਵਿਚਾਰਾਂ ਦੇ ਨਹੀਂ ਹੋਣਾ ਬਾਲਣ, ਜਿਹੜਾ ਵਿਚਾਰਾ ਧੱਕੇ ਖਾਂਦਾ ਫਿਰਦਾ ਨਹੀਂ ਮੋੜਨ ਰਜਾਈ ਚ ਨਾ ਹੁੰਦਾ ਇਹ ਵੀ।
ਤੇ ਅਸੀਂ ਥੋੜੋ ਵੱਢ ਕੇ ਦੇਣਾ ਫਿਰ ਕਿਸੇ ਨੂੰ।
ਚੱਲ ਚੱਕ ਤਾਂ ਲਿਆਊਗਾ ਹੀ ਵਿਚਾਰਾ, ਚੱਕ
ਸਹੀ ਗੱਲ ਆ। ਆਈ ਥੋੜੋ ਚੱਕ ਕੇ ਦੇਣਾ ਇਹਨੂੰ।
ਉਹ ਮੈਂ ਤਾਂ ਚੱਕ ਲੂੰਗਾ
ਲਿਆਊਗਾ।
ਆਪੇ ਹੋਏ
ਮੈਂ
ਆ ਤਕੜਾ ਚੱਕਣ ਨੂੰ
ਯਾ
ਚਾਚਾ ਮੈਂ ਇਹ ਗੱਲੋਂ ਡਰਦਾ,
ਤਕੜਾ ਇਹ।
ਜਾਣਦਾ ਤੈਨੂੰ ਮੈਂ ਦਾਰੇ ਨੂੰ, ਵੇਖ ਲਾਂਗੇ ਤੈਨੂੰ ਸਪੈਦਾ ਚੱਕਦੇ ਨੂੰ।
ਇਹ
ਡੱਕਾ ਨਹੀਂ ਯਾਰ, ਇਹਨੇ ਬੱਤਾ ਦਾ ਘਰੇ ਚੱਕਿਆ, ਬੱਤਾ ਚੱਕ ਕੇ ਤਾਂ ਊਂ ਡੱਗ ਪੈਂਦਾ ਨਾ।
ਇਹਨੇ ਪਿੰਡ ਜਾ ਕੇ ਰੌਲਾ ਪਾਤਾ ਨਾ ਤੇ ਤੇ
ਵੇਖ ਲਾ।
ਉਹ ਕੋਈ ਨਹੀਂ, ਬੱਤਾ ਹੀ ਆ, ਬਾਲਣ ਥੋੜੀ ਐ।
ਤੁਰਿਆ ਨਹੀਂ ਜਾਣਾ ਆਪਣੇ ਤੋਂ। ਬਾਈ ਚੁੱਪ ਕਰ ਜਾ ਬਸ, ਮੈਂ ਕਹਿ
ਕੋਈ ਨਹੀਂ ਆ ਛੱਡ ਤੇਰੇ ਕੁਰੜਿਆਂ ਵਿੱਚ।
ਆਪਾਂ।
ਆਪਾਂ ਪੁਰਾਣੇ ਏਰੀਏ 'ਚ ਹੀ ਚੱਲਾਂਗੇ, ਆਪਣੇ ਏਰੀਏ 'ਚ ਉੱਥੇ ਹੀ ਚੱਲਾਂਗੇ ਆਪਾਂ, ਚੱਲਾਂਗੇ।
ਅੱਛਾ ਉੱਥੇ ਹੀ
ਉਹ ਕਿਹੜਾ ਏਰੀਆ?
ਚੱਲ ਠੀਕ ਆ,
ਉਹ ਲੈ ਚੱਲਾਂਗੇ ਤੁਹਾਨੂੰ ਕਿਤੇ ਪੁੱਤ ਲਿਜਾਵਾਂਗੀ।
ਬਾਲਣ ਸੁੱਕਾ ਏ।
ਬਾਲਣ ਵੇਖਣਾ ਪਊਗਾ ਹੁਣ, ਉੱਥੇ ਕਿਹੜਾ ਤੇਰੀ ਮਾਂ ਦਾ ਬਾਗ ਲਾਇਆ ਵਾ ਵੀ ਸੁੱਕਾ ਸੁੱਕਾ ਲਾਇਆ।
ਉਹ ਬਾ ਬਾਲ ਦੀ ਤਾਂ ਨੀ ਗੱਲ, ਬਾਲਣ ਸੁੱਕਾ ਫੇਰ ਹੀ ਫਾਇਦਾ ਏ।
ਬਈ ਮੈਂ ਤਾਂ ਤੂੰ ਤਾਂ ਵੱਢ ਕੇ ਲਿਆਉਂ।
ਪਰ ਸੁੱਕਾ ਹੀ ਉਹ ਸੁੱਕਾ ਹੀ
ਫਾਇਦਾ ਫੇਰ ਹੀ ਆ ਭਰਾਵਾ।
ਸੁੱਕੇ ਤੇ ਹੀ ਲੈ ਕੇ ਚੱਲਾਂਗੇ, ਰੌਲਾ ਨਾ ਪਾਓ ਮੇਰੇ ਬਾਈ, ਰੌਲਾ ਕਿਸੇ ਨੇ ਸੁਣ ਲਿਆ ਸਾਨੂੰ ਵੀ ਫਸਾ ਦੋਗੇ।
ਲਿਆਵਾਂਗੇ, ਸੁੱਕਾ ਹੀ ਲੈ ਕੇ ਆਵਾਂਗੇ, ਕੋਈ ਨਾ। ਦੇਖਿਓ ਕਿਤੇ ਮੇਰੇ ਬਾਈ, ਅਸੀਂ ਤਾਂ
ਕੋਈ ਨੀ।
ਅੱਗੇ ਬੁੜੇ ਹੋ ਗਏ ਆ।
ਯਾਰ ਮਚਾਲੋ ਖਾ ਕੀ ਧੂਆਂ ਧੂਆਂ ਕੀਤਾ।
ਉਹ ਤੂੰ ਆ ਤੂੰ ਆ ਕੇ ਬਚਾ।
ਧੂਆਂ ਹੁਣ ਦੱਸ, ਹੁਣ ਸਿਲੰਡਰਾਂ ਵੀ ਜਿਹੜੀ ਮੱਚੀ ਜਾਊਗੀ,
ਆਹੋ
ਇਹ ਤਾਂ ਹੀ ਮਾਰੀ ਜੂ ਧੁੱਪ ਧੁੱਪ ਕੇ।
ਗਿੱਲੀਆਂ ਲੱਕੜਾਂ ਹੌਲੀ ਹੌਲੀ ਮੱਚਣੀਆਂ ਇਹ।
ਫੁੱਦੂ ਸਾਡੇ ਸਿਲੰਡਰ ਤੋਂ ਚੇਤਾ ਆਇਆ ਤੇ ਮਲਾ ਤੇਰੀ ਮਾਤਾ ਨੇ ਤਾਂ ਕਿਹਾ ਸੀਗਾ ਪੈਸਿਆਂ ਦਾ ਹੀਲਾ ਕਰ।
ਦਿਨ ਜਾ ਢਲ ਚੱਲਿਆ ਹੁਣ ਤੇ ਕਰਗੇ ਹਿੱਲਾ ਬੁੱਤਾ ਕਿਸੇ ਪਾਸੇ ਨੂੰ ਕਰਗੇ। ਉਹ
ਦਿਨ ਜਾ ਢਾਲੇ ਪੈ ਗਿਆ, ਨਿਕਲ ਗਏ ਹੌਲੀ ਹੌਲੀ।
ਚਲੋ ਮੈਂ ਤਾਂ ਨਾ ਚੱਲੀਏ ਕਿਸੇ ਪਾਸੇ ਹੌਲੀ ਹੌਲੀ ਤੇ ਕਰੀਏ, ਆਪਣੇ ਪੁਰਾਣੇ ਅੱਡਾਂ ਤੇ ਚੱਲੀਏ।
ਉਹਨਾਂ ਦੀ ਮੋਟਰ ਤੇ ਤੂਤ ਵੀ ਖੜਾ, ਫਿਰ ਉਹਨਾਂ ਵਾਲਾ ਤੂਤ ਹੀ ਸੱਟ ਲੈਨੇ ਆ।
ਤੂੰ ਤੇ ਅੱਡ ਲਿਆ ਓਏ,
ਸੁੱਕਾ ਵੱਢਣ ਦੀ ਵੀ ਜੜ ਤੋਂ ਹੀ ਪੱਟਿਆ ਜਾਣਾ।
ਪੱਟਾ ਜਾਊਗਾ।
ਹਾਂ
ਉਹ
ਚੱਲ ਠੀਕ ਆ,
ਉਹ ਜੜ ਤੋਂ ਰਹਿਣ ਦੋ ਬਈ ਯਾਰ, ਸਾਡੇ ਬੰਦੇ ਨੂੰ ਇਹ ਸੰਦ ਲੈ ਆਉਂਦੇ ਆ।
ਆਹੋ ਯਾਰ, ਸਾਰਾ ਕੁਝ ਹੈਗਾ।
ਉਹ ਯਾਰ ਨਹੀਂ, ਜੜ ਤੋਂ ਪੱਟ, ਮੈਂ ਹੈਗਾ ਤੁਹਾਡੇ ਨਾਲ, ਮੈਂ ਕੱਲਾ ਚੱਕ ਕੇ ਲੈ ਜਾਊਂਗਾ।
ਜਾ ਭਰਾਵਾ, ਲੋੜ ਤਾਂ ਤੇਰੀ ਊਂ ਡੱਗ ਪੈਂਦੀ ਆ।
ਇਹੋ ਜਿਹੇ ਬੰਦੇ ਤਾਂ ਚਾਹੀਦੇ ਆ ਆਪਾਂ ਨੂੰ।
ਉਹ ਭਰਾਵਾ ਲੋ ਲਾਈਨ ਦੀ ਪਾਡੀਆਂ ਮਾਰੀ ਜਾਂਦਾ ਮੈਂ ਤੁਹਾਡੇ ਕੋਲ।
ਚੱਲ ਫਿਰ
ਤੇ ਕੋਈ ਨਾ ਯਾਰ, ਲੋਰ ਲਾ ਦੂਗੀ ਤਾਂ ਫਿਰ ਕਿਹੜਾ
ਉਹ ਕੋਈ ਨਹੀਂ, ਪੈਂਟ ਪਾਈ ਐ ਮੇਰੇ, ਲੋਅਰ ਕਿੱਥੋਂ ਲੈ ਜਾਂਦੀ ਆ।
ਜਾ ਉੱਠੋ ਯਾਰ, ਉੱਠੋ,
ਜਵਾਕ ਹੈਗਾ ਤੂੰ।
ਚਲੋ ਯਾਰ, ਚਲੋ ਚਲੋ।
ਚਲੋ ਉੱਠੋ ਯਾਰ।
ਆ ਕੇ ਆ ਕੇ ਇੱਥੇ ਮਚਾਵਾਂਗੇ ਅੱਗ।
ਉਹ ਬੱਲੇ ਬੱਲੇ, ਆ ਮੈਨੂੰ ਲੱਗਦਾ ਫੋਨ ਵੀ ਆ ਗਿਆ ਘਰੋਂ ਯਾਰ।
ਉੱਠੋ ਚਾਚਾ ਫੋਨ ਆ ਗਿਆ ਤੇਰਾ।
ਆ ਪਾੜੀ ਮੇਰੀ ਤੋਰ ਵੇਖੀ ਮੇਰੀ ਏ।
ਕਿ ਕਿਵੇਂ ਪੁਸ਼ਪਾ ਰਾਜ ਨਹੀਂ ਬਾਨਾ ਸਿੱਧਾ ਹੋ ਕੇ ਤਰਫਾ ਉੱਥੇ ਤੇਰੀ ਲੋਰ ਲੈ ਜਾਂਦੀ।
ਆਏ ਓਏ, ਹਲੋ, ਹਾਂ ਬਾਈ, ਕਿ ਫੇਰ ਹੀ ਲਾਂਗੇ ਜੇ ਲਿਆਵਾਂਗੇ ਤਾਂ ਥੱਬੀ ਰੋਕ ਕਿਤੋਂ।
ਜਾਂਦੇ ਆ, ਕਰਦੇ ਆ ਹੀਲਾ ਪੁੱਤਾ ਕੋਈ।
ਕਿਉਂ ਚਾਚਾ ਰੌਲਾ ਪਾਈ ਜਾਂਦਾ, ਰਿਸ਼ਤੇਦਾਰਾਂ ਨੂੰ ਦੱਸੀ ਜਾਂਦਾ ਇੰਦਰ
ਅਸੀਂ ਗਏ ਵੇ ਆ ਬਾਲਾਂ ਨੂੰ, ਗਏ ਵੇ ਆ।
ਰੌਲਾ ਨਾ ਪਾਈ ਚੱਲ।
ਉਹ ਭਾਈ ਕਾਹਦਾ ਆਇਆ, ਸਾਨੂੰ ਵੀ ਸਿਖਾਊਂਗਾ।
ਉਹ ਚਾਰ ਪੰਜ ਜਾਣੇ ਆ ਮੁੰਡੇ ਹੈਗੇ ਨਾਲ ਗਏ ਆ।
ਯਾਰ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ ਦੱਸ ਦੇ, ਮੈਂ ਵੀ ਆਪਦੇ ਰਿਸ਼ਤੇਦਾਰਾਂ ਨੂੰ ਦੱਸੂਗਾ।
ਚਾਹੇ ਨਹੀਂ ਦੱਸੀ ਹੁੰਦਾ ਰਿਸ਼ਤੇਦਾਰਾਂ ਨੂੰ ਯਾਰ,
ਉਹ ਚੱਲ ਕੋਈ ਨਹੀਂ ਪੁੱਤ, ਦੱਸਣਾ ਪੈਂਦਾ ਹੀ ਆ ਫਿਰ, ਮੁੜ ਕੇ ਫਿਕਰ ਕਰਦੇ ਆ।
ਦੱਸਣਾ ਨਹੀਂ ਨਾ ਆਪਾਂ ਨਹੀਂ ਨਾ ਫਿਰ ਘਰਦਿਆਂ ਨੂੰ ਦੱਸਣ ਜੋਗੇ ਰਹਿਣਾ।
ਕਿਉਂ ਵੀ
ਮੁੜ ਕੇ ਫਸ ਜਾਣਾ ਫਾਇਦਾ ਕੋਈ
ਦੋ ਚਾਰ ਰਿਸ਼ਤੇਦਾਰਾਂ ਨੂੰ ਹੋਰ ਫੋਨ ਲਾ ਦੇ।
ਆਹੋ ਬਸ ਫਿਰ ਤਾਂ ਬਾਲਣ ਆਇਆ ਲੈ ਘਰੇ।
ਓਏ ਨਹੀਂ, ਆਪਾਂ ਕਾਹਨੂੰ ਲਾਉਣਾ ਫੋਨ ਤਾਂ ਕਿਸੇ ਨੂੰ,
ਉਹ ਤਾਂ ਐ
ਲਾ ਤਾਂ ਦਿੱਤਾ ਹੁਣ ਹੁਣ ਕਿਹਨੂੰ
ਕੋਈ ਨਹੀਂ ਫਿਰ।
ਉਹ ਨਾ ਜਦ ਖੜਦਾ ਨਾ ਬੜਾ ਸੌ ਚੱਲਦਾ, ਐ ਝੱਪਦੇ ਐ ਬੰਦੇ
ਲਾਉਣਾ?
ਰਿਸ਼ਤੇਦਾਰਾਂ ਨੂੰ ਫੋਨ ਲਾਉਣ ਵਾਲੇ ਮਾਮਲੇ 'ਚ ਮੈਂ ਵੀ ਨਹੀਂ ਝੁਕੇਗਾ ਸਾਲਾ, ਮੈਂ ਵੀ ਲਾਉਂਗਾ।
ਤੇ ਕੋਈ ਨਹੀਂ ਨੂਨ ਲਾ ਲੈਣਗੇ ਉਹ, ਫਿਰ ਝੁਕੇਗਾ ਨਾ ਤੇ ਤੈਨੂੰ ਝੁਕਾਉਣਗੇ ਨਾ ਉਹ, ਨੂਨ ਲਾ ਲੈਣਾ
ਮੈਨੂੰ
ਨਹੀਂ ਆ ਗੱਲ ਆ।
ਨਾ ਤੁਸੀਂ ਪਾਇਆ
ਕਿਹੜਾ ਰੌਲਾ ਪਾਈ ਜਾਂਦਾ ਤੁਹਾਨੂੰ ਪਤਾ ਨਹੀਂ ਲੱਗਦਾ?
ਜਾ ਓਏ ਸੌਰੀ ਦਿਓ, ਜਾ ਓਏ ਸੌਰੀ ਦਿਓ ਤੁਸੀਂ ਤਾਂ ਯਾਰ।
ਤੂੰ ਤਾਂ ਯਾਰ ਭਾਈ ਸਾਡੇ ਵੀ ਐਵੇਂ ਬੇਇੱਜ਼ਤੀ ਕਰਾਊਂਗਾ ਕਿਸੇ ਤੋਂ।
ਚਾਚਾ, ਗਲਤ ਕੰਮ ਕੀਤਾ ਯਾਰ ਤੂੰ,
ਉਹ ਯਾਰ ਆ ਮੈਥੋਂ ਹੀ ਗਲਤੀ ਹੋ ਗਈ ਫਿਰ, ਹੁਣ ਗਲਤੀ ਹੋ ਗਈ ਮੰਨ ਲੈਣਾ ਫਿਰ, ਮੈਂ ਐਵੇਂ ਕਹਿ ਬੈਠਾ।
ਐ ਕਿਵੇਂ ਮੰਨ ਲੈਣਾ ਯਾਰ ਤੂੰ?
ਹੋਰ ਕੀ ਆ ਫਿਰ, ਹੁਣ ਦੱਸ ਛੱਡੋ ਵੀ ਖੜਾ ਮੇਰਾ ਤੁਸੀਂ।
ਨਾ ਕਿਸੇ ਨੇ ਪੰਚਾਇਤ ਦਾ ਪੰਚਾਇਤ ਬਾਬਾ ਰੌਲਾ ਪਾਊਗੀ।
ਔਰ ਰੌਲਾ ਨਾ ਪਾਓ, ਚੁੱਪ ਕਰ।
ਮਾੜਾ ਸੰਦ ਤਕੜੇ ਕਰ ਲੋ, ਆਜੋ ਤੂੰ ਇਹ ਛੇਤੀ ਛੇਤੀ ਬਾਲਾ ਨਾ ਇਕੱਠਾ ਕਰ ਲੈਣ
ਚਲੋ ਚਲੋ ਕੋਈ ਨਹੀਂ, ਚਲੋ।
ਸੰਦ ਨੂੰ ਤਾਂ ਟੈਂਕ ਲਈ ਫਿਰਦਾ।
ਉਹ ਸੰਦਾਂ ਦੀ ਕੀ ਲੋੜ ਆ, ਮੈਂ ਹੈਗਾ ਤੁਹਾਡੇ ਨਾਲ।
ਯਾਰ। ਉਹ ਤੂੰ ਰਹਿਣ ਦੇ, ਲੋੜ ਤਾਂ ਤੇਰੀ ਲੈ ਜਾਂਦੀ ਹੈ।
ਯਾਰ ਵਿੱਚ ਲੋੜ ਦੀ ਗੱਲ ਕਰੋ।
ਤੂੰ ਵੱਡਾ ਖੱਪੂ ਓਏ, ਉਹ ਇਹਨਾਂ ਨੇ ਛੇਤੀ ਬਾਲਣ ਇਕੱਠਾ ਕਰ ਲੈਣਾ, ਤੁਰ ਪੋ ਛੇਤੀ।
ਪਾਸੇ ਹੋਇਓ ਪਹਿਲਾਂ, ਪੁਸ਼ਪਾ ਰਾਜ ਨੂੰ ਜਾਣ ਦਿਓ।
ਤੂੰ ਜਾ, ਤੂੰ ਲਫੇੜੇ ਨਾ ਖਾਲੀ ਤੇਰਾ ਪੁਸ਼ਪਾ ਰਾਜ। ਆਜੋ ਉਰੇ ਆਓ
ਮੈਨੂੰ ਮੰਦਾ ਬੋਲੋ, ਪੁਸ਼ਪਾ ਰਾਜ ਨੂੰ ਨਹੀਂ ਬੋਲਣਾ।
ਯਾਰ, ਕਿੱਥੇ ਤੂੰ ਤਾਂ ਯਾਰ ਤੂੰ ਤਾਂ
ਓ ਗਰੀਬਾਂ ਦੇ ਪੁਸ਼ਪਾ ਰਾਜ, ਤੂੰ ਤੋਰ ਜਿਹੜਾ ਸੁੱਕਾ ਪੱਟਣਾ, ਤੁਸੀਂ ਕਿੱਧਰ ਚੱਲ ਪਏ?
ਉਹ ਕਿੱਧਰ ਲੰਘ ਚੱਲੇ ਭਾਈ?
ਆ ਗੱਲ ਆ,
ਐਵੇਂ ਸੁਰਤੀ ਬੰਦਲੀ ਪਈ ਭਰਾ।
ਆ ਭਾਈ ਯਾਰ ਤੂੰ
ਉਹ ਆ ਰਿਹਾ ਭਰਾਵੋ, ਤੂੰ ਤਾਂ ਆਹ ਕਿੱਧਰ ਲੰਘ ਗਏ ਆ? ਸੁਰਤਾਂ ਹੀ ਬੰਦਲੀਆਂ ਤੁਹਾਡੀਆਂ।
ਪਾਸੇ ਹੋਇਓ ਫਿਰ।
ਓਏ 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 ਓਏ,
ਚੱਲ ਚੱਲ ਚੱਲ
ਲੈ ਇਹ ਤਾਂ ਆਪਾਂ ਨੂੰ ਸਿੱਟਣਗੇ।
ਉਹ ਚੱਲ ਮਰਿਆ ਨੂੰ।
ਆ ਮਾਰ ਤੇ ਧੱਕੇ
ਪੁਸ਼ਪਾ ਰਾਜ ਵਾਲਾ ਡਰ ਮਾਰਨਾ, ਪੁਸ਼ਪਾ ਰਾਜ ਵਾਲਾ।
ਲਾ ਦੇ ਲਾ ਦੇ, ਥੋੜਾ ਜਿਹਾ ਜ਼ੋਰ ਹੋਰ ਲਾ ਦੇ।
ਚੱਲ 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 ਜਾ ਪਾਸੇ ਹੋ ਜਾ
ਵੱਡੇ ਦਾਰੇ ਭਲਵਾਨ ਨੂੰ ਐ ਤਾਂ ਅੱਜ ਹੀ ਪੱਟ ਦੋਗੇ।
ਪੱਟਾ ਗਿਆ।
ਤੂੰ ਖੜ ਜਾ ਇੱਥੇ, ਆਪਾਂ ਜ਼ੋਰ ਲਾ ਹੀ ਲੈਣ ਦੇ ਇਹਨਾਂ ਨੂੰ।
ਪੁਸ਼ਪਾ ਰਾਜ ਵਿਖਾ ਹੁਣ ਆਪਦਾ।
ਪੱਟ ਜ਼ੋਰ ਨਾ, ਹੁਣ ਜ਼ੋਰ ਲਾ ਲਓ। ਸਾਲੇ ਜਿਵੇਂ ਰੈਸਲਿੰਗ ਖੇਡਦੇ ਰਹੇ ਹੁੰਦੇ ਆ।
ਤੁਸੀਂ ਪਾਸੇ ਹੋਇਓ, ਤੁਸੀਂ ਮੈਨੂੰ ਡਿਸਟਰਬ ਕਰਦੇ ਹੋ।
ਓਏ ਅੰਦਰ ਜਰਾ ਉਂਗਲੀ ਨਾਲ।
ਨਹੀਂ ਨਹੀਂ, ਠੀਕ ਆ ਠੀਕ ਆ।
ਮੇਰੀ ਅੱਖ 'ਚ ਪਤਾ ਨਹੀਂ ਕੀ ਪੈ ਗਿਆ।
ਉਹ ਲੈ ਜੌਨ ਸੀਨਾ।
ਉਹ ਜੱਦਿਓ ਤੁਸੀਂ ਕੰਮ ਕਰਨ ਹਟੇ ਪਰ ਐ ਤੁਸੀਂ ਤਾਂ ਹੋਰ ਨਾ ਕੁਛ ਕਰ ਦੋ ਇੱਥੇ ਤੁਸੀਂ।
ਓ ਭਾਈ ਇਹ ਤਾਂ ਸੱਟ ਮਾਰੂ ਆਪਣੇ।
ਚਲੋ ਲੱਗੇ ਇਹ ਤੂਤ ਪੱਟਣ ਇੱਥੇ, ਇਹ ਤੂਤ ਇਹ ਪੱਟ ਦੇਣਗੇ ਆਈ।
ਚਲੋ ਚੱਲ ਗਏ। ਇਹ ਤਾਂ ਸੱਟ ਮਾਰੂ ਆਪਣੇ ਜਾ।
ਵੇ ਤਾਂ ਭਰਾਵਾ ਬੇਇੱਜ਼ਤੀ ਕਰਾਉਣਗੇ ਨਾਲ ਜਾ ਕੇ, ਆਪਾਂ ਨੂੰ ਕੁੱਟਣਗੇ।
ਹਾਂ
ਪੁਸ਼ਪਾ ਰਾਜ ਆ।
ਉਹ ਭਰਾਵਾ ਤੁਸੀਂ ਸਾਡੇ ਸੱਟ ਮਾਰ ਦੇਣੀ ਸੀ ਹੁਣੀ।
ਲੋਰਾਂ ਡੱਕਦੀਆਂ ਫਰਦੀਆਂ ਉਹ ਡੱਕਦੇ ਫੱਟੇ ਆ, ਇਹ ਤੂਤ
ਗਏ
ਘੱਟ ਤੇ ਬਾਂਦਰ ਜਾਦੇ ਆ।
ਵੱਢਣਗੇ, ਇਹ ਪੱਟਣਗੇ।
ਉਹ ਬਾਈ ਜੀ ਤੂੰ ਇਹਨੇ ਬਾਈ ਨੇ ਇੱਥੇ ਮੇਰਾ ਸਿਰ ਮਾਰਨਾ ਇਹਦੇ।
ਯਾਰ ਤੂੰ ਹੀ ਉਹਨੂੰ ਐ ਚੁੰਬੜ ਜਾਣਾ ਭੈਣ ਚੋ, ਜੌਨ ਸੀਨੇ ਹੁਣੀ ਇੰਨੇ ਆ ਵੀ ਹੁਣੇ ਵੱਢ ਦੋਗੇ।
ਓਏ ਓਏ ਤੂੰ ਰੱਸਾ ਹੈਗਾ ਰੱਸਾ?
ਹਾਂ ਯਾਰ ਆਪਾਂ ਅੱਡ ਚੱਲਦੇ ਆਪਾਂ ਯਾਰ, ਇਹਨਾਂ ਦਾ ਆਪਾਂ ਅੱਡ ਪੱਟਾਂਗੇ ਆਪਦਾ।
ਹਾਂ ਹਾਂ ਲੈਣਾ
ਤੁਸੀਂ ਮੇਰੇ ਬਾਈ ਆਹੀ ਪੱਟ ਲਓ, ਅਸੀਂ ਦੋਨੇ ਹੀ ਉੱਡ ਜਾਂਦੇ ਆ।
ਉਹ ਤੁਸੀਂ ਸਾਰੇ ਜਾਂਦੇ ਆ, ਤੁਸੀਂ ਪੱਟ ਲਓ ਫਿਰ, ਚਲੋ ਜਾਓ ਯਾਰ, ਪੱਟ ਲਓ ਤੁਸੀਂ,
ਨਹੀਂ ਯਾਰ ਤੂੰ
ਚੱਲ ਚੱਲ ਛੱਡ ਲੈ,
ਜਾਓ, ਅਸੀਂ ਜਾਂਦੇ ਆ, ਪੱਟ ਲਓ ਯਾਰ, ਜਾਓ ਯਾਰ।
ਚੱਲ ਚੱਲ ਤਾਂ ਮਖਲਾ ਕੁੜੀ ਵਾਲਾ ਜਰਾ ਹਿਲਾ ਦੇ ਪਿਆ।
ਲਾ ਦੇ ਜੜਾਂ ਚ। ਉਹ ਖੜ ਜੋ, ਪਹਿਲਾਂ ਮੈਨੂੰ ਤਾਂ ਚਾੜ ਚੜਾ ਦੋ।
ਬਾਈ ਜੀ, ਫਿਫਟੀ ਫਿਫਟੀ
ਪੱਟ ਲਓ, ਪੱਟ ਲਓ, ਪੱਟ ਲਓ ਤੁਸੀਂ।
ਪਲੀਜ਼। ਹਲੋ
ਸਾਲਾ ਗਰੀਬਾਂ ਦਾ ਅਹ, ਪੁਸ਼ਪਾ ਰਾਜ।
ਪੁਸ਼ਪਾ ਰਾਜਾ ਜੀ ਤੁਹਾਡੇ ਸਾਹਮਣੇ ਝੁਕੀ ਜਾਂਦੀ ਹੈ।
ਉਹ ਚੱਲ ਯਾਰ ਤੂੰ
ਹੋਰ ਝੁਕਦਾ, ਇਹ ਝੁਕਦਾ ਵੇਖ।
ਆਪਣਾ ਕੰਮ ਕਰਨਾ ਕਰ, ਤੂੰ ਇੱਥੇ ਲੱਗਾ।
ਵੀਰਾ, ਉਹ ਮੈਨੂੰ ਲਾ, ਉਹ ਮੈਨੂੰ ਲਾ, ਮੈਂ ਫਸ ਗਿਆ।
ਭਰਾਵਾ, ਪੱਟ ਲੈ ਇਹਨੂੰ। ਉਹ ਸਾਲਿਆ, ਆਪਾਂ ਉਹਨਾਂ ਤੋਂ ਬਿਨਾਂ ਨਹੀਂ ਪੱਟ ਸਕਦੇ।
ਓਏ ਆ ਜਾ, ਦੀ ਧੌਣ ਫਸ ਗਈ ਯਾਰ, ਕੱਢ ਕੇ ਆ ਜਾ।
ਓਏ, ਉਹ ਮੈਨੂੰ ਲਾ ਲਾ ਭਈਆ,
ਪੱਟ ਲੈ, ਪੱਟ ਲੈ, ਤੂੰ ਪੱਟ ਲੈ।
ਓਏ ਆ ਜਾ, ਤੂੰ ਧੌਣ ਫਸ ਗਈ ਓਏ।
ਭਈਆ, ਮੈਨੂੰ ਲਾ ਲਾ, ਉਹ ਮੈਨੂੰ ਲਾ।
ਓਏ ਆ ਜਾ, ਭੱਜ ਕੇ, ਧੌਣ ਫਸ ਗਈ ਓਏ। ਉਹ ਤੈਨੂੰ ਲੱਗੂਗਾ, ਆ ਜਾ ਭੱਜ ਕੇ, ਫਸ ਗਈ।
ਓ ਭਈਆ,
ਏ ਆ ਜਾ, ਉਹ ਧੌਣ ਫਸੀ ਪਈ, ਤੈਨੂੰ ਹੁੰਡੇ ਲਾਉਣ ਦੀ ਬਣੀ ਆ।
ਹਾਏ
ਭੱਜ ਗਈ ਓਏ। ਤਾਂ ਚੱਕੋ ਮਾੜਾ ਜਿਹਾ, ਤਾਂ ਨੂੰ ਚੱਕੋ, ਲੋ ਕੱਢ ਧੌਣ।
ਕੱਢ ਲੈ ਬਾਈ, ਇੱਕ ਮਿੰਟ, ਕੱਢ ਲੈ।
ਚੱਲ
ਸਾਰੇ ਪਾਸੇ ਹੋ, ਸਾਰੇ ਪਾਸੇ ਹੋ।
ਨਾ ਨਾ, ਤੂੰ ਆ ਪਹਿਲਾਂ, ਤੂੰ ਕਰ ਕੀ ਜਾਂਦਾ ਸ਼ੁਰੂ।
ਉਹ ਕੱਢ
ਤਾਂ ਜਾਵੜਾ, ਤਾਂ ਤਾਂ
ਆ ਪਾਸੇ ਹੋ ਯਾਰ, ਖੜ ਜਾ।
ਖੜਦਾ, ਰੌਲਾ ਨਾ ਪਾ, ਕੱਢ ਹੁਣ ਤੂੰ ਜਾ ਕੇ ਕੱਢ, ਤਾਂ ਜਾ ਕੇ ਮੜਾ, ਚੱਲ ਓਏ, ਕੱਢ।
ਕੱਢ ਆਏ
ਚੱਲ ਮਰ ਜਾ ਹੁਣ, ਕੱਢ ਲਾ ਤੂੰ।
ਧੌਣ ਤਾਂ ਧੌਣ ਤਾਂ ਬੜੇ ਸੋਹਣੇ ਤਰੀਕੇ ਨਾਲ ਫਸੀ, ਬਿੱਲਾ ਨਹੀਂ ਫਸ ਹੁੰਦਾ, ਰੜਕਣੀ ਚਾਹੇ ਫਸ ਗਿਆ।
ਓ ਬਾਈ, ਮੈਂ ਮੈਂ ਤਾਂ
ਯਾਰ ਤੁਹਾਨੂੰ ਹਾਸੇ ਦੀ ਪਈ ਆ, ਇਧਰ ਸਾਡਾ ਬੰਦਾ ਫਸਿਆ ਪਿਆ।
ਚੱਲ ਕੱਢ ਧੌਣ, ਚੱਲ।
ਚੱਲ ਯਾਰ,
ਪੁਸ਼ਪਾ ਰਾਜਾ ਕੁਝ ਵੀ ਕਰ ਸਕਦਾ।
ਉਹ ਡੰਡਾ ਫੜਾ ਇੱਥੋਂ, ਮੂੰਹ ਤੇ ਮਾਰਾਂ ਇਹ ਜਿਵੇਂ ਚੱਕ ਨੂੰ ਨਾ।
thank you ਯਾਰ, ਆਹ ਤਾਂ ਗੱਲ ਤੂੰ ਪਤੇ ਦੀ ਕਹੀ ਆ।
ਓ ਮੇਰੀ ਘਰੇ ਲੋੜ ਆ ਜਾ, ਮੈਨੂੰ ਲਾ।
ਡੰਡਾ ਫੜਾ ਆ ਗਿਆ ਇਹ ਲਾ।
ਓ ਮੇਰੀ ਘਰੇ ਲੋੜ ਆ ਜਾ, ਮੈਨੂੰ ਲਾ ਲੋ।
ਨੱਕ 'ਚ ਮਾਰ, ਨੱਕ 'ਚ, ਨੱਕ 'ਚ ਮਾਰ ਡੰਡਾ।
ਉਹ ਬਾਈ ਮਾਰ,
ਚੱਲ ਨਿਕਲੇ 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 ਨਿਕਲੇ।
ਓਏ ਕੰਜਰਾ, ਤੂੰ ਥੱਲੇ ਆ ਜਾ, ਤੂੰ ਰੈਡ ਕੀ
ਆ ਜਾ।
ਫੜ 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 ਫੜ
ਹਾਂ, ਲਾ ਲਓ, ਲਾ ਲਓ, ਲਾ ਲਓ।
ਫੜ ਫੜ
ਹੁਣ ਲਾਉਣਾ ਬਾਲਣਾ ਤੂੰ ਹੁਣ ਨਹੀਂ ਲਾਉਣਾ, ਲਾਉਣਾ ਹੋਰ ਲਾ ਲਓ, ਲਾ ਲਓ, ਲਾ ਲਓ ਹੋਰ, ਲਾ ਲਓ ਤੁਸੀਂ ਹੁਣ,
ਹੁਣ ਨਹੀਂ ਲਾਉਣਾ ਭਰਾ ਜੀ, ਤੂੰ ਸੱਟ ਮਾਰਦੀ ਸਾਡੇ ਬੰਦੇ ਧੌਣ ਤੋੜ ਦੇਣੀ ਸੀਗੀ। ਉਹ ਵਾਵਾ ਤੁਹਾਡੇ ਨਾਲ ਅੱਜ ਪੁਸ਼ਪਾ ਰਾਜ ਸੀਗਾ,
ਮੇਰਾ ਘਰੇ ਚਲੇ, ਮੈਂ ਨਹੀਂ ਲਾਉਣਾ ਬਾਲਣ ਬਾਲਣ, ਪਾਸੇ ਹੋ ਜਾ, ਮੇਰੀ
ਲਾ ਲਓ ਹੋਰ, ਲਾ ਲਓ।
ਉਹ ਵਾਵਾ ਤੁਹਾਡੇ ਨਾਲ ਅੱਜ ਪੁਸ਼ਪਾ ਰਾਜ ਸੀਗਾ।
ਓਏ ਆ ਜਾਓ ਹੁਣ ਤੁਸੀਂ, ਨਾ ਫਸਾ ਲਿਓ ਭਰਾਵੋ, ਆ ਜਾਓ। ਕਿਉਂ ਆਉਣਾ ਹੁਣ ਸਾਡੇ ਨਾਲ ਗਾਂਹ ਨੂੰ ਹੋਰ?
ਇਹਨਾਂ ਨਾਲ ਨਾ ਉਹ ਗੱਲ ਕਰ, ਮੈਂ ਤੁਹਾਡੇ ਨਾਲ ਸੀਗਾ ਤਾਂ ਆਵਾਜ਼
ਨਹੀਂ, ਆ ਜਾਓ, ਆ ਜਾਓ, ਆ ਜਾਓ, ਕੋਈ ਨਾ ਆ ਜਾਓ।
ਅਸੀਂ ਨਹੀਂ ਆਉਣੇ ਭਰਾਵਾ ਤੁਹਾਡੇ ਨਾਲ।
ਨਹੀਂ ਆ ਬੰਦੇ ਆ, ਉਹ ਖੜੇ, ਚੁੱਪ ਚੁੱਪ ਕਰ ਜਾਓ, ਬੰਦੇ ਖੜੇ ਆ।
ਚੁੱਪ ਦੱਸ, ਚੁੱਪ ਦੱਸ।
ਕਰਦੇ ਨਹੀਂ ਆ ਬਈ। ਅੱਜ ਕੱਲ੍ਹ ਲੋਕੀ ਪੁਸ਼ਪਾ ਰਾਜ ਨੂੰ
ਮਸਾਂ ਬਚੀ ਭੈਣ ਜਾ ਵੀ ਰੱਜ ਨਹੀਂ ਲਿਆਉਂਦੇ ਬਾਲਣ। ਇਹਨਾਂ ਦੇ ਤਾਂ ਪਾਉਣਾ ਰੇਡ, ਮੈਂ ਕਰਦਾ ਇਹਨਾਂ ਨੂੰ ਪਤਾ ਜਾਣ ਕੇ ਸਾਹ ਚੜਾਤਾ। ਕੋਈ ਨਹੀਂ ਕਰਦਾ ਮੈਂ ਕਦੇ ਕਦੇ ਦਾ ਨਾ ਜਾ
ਲੈਣਾ ਸਵਾਦ
ਉਹ ਰੋਲਿਆ ਰੋਲਿਆ
ਕੇ ਰੇਡ। ਮੈਂ
ਆਇਆ ਸਵਾਦ। ਤੂੰ ਹੀ ਬਾਹਲਾ ਬਣਦਾ ਸੀਗਾ, ਬਾਹਲਾ ਬਣਦਾ ਹੀ, ਭੱਜ ਕੇ ਵੜ ਗਿਆ ਤੂੰ ਤੇ ਵਿੱਚ ਫਸ ਗਿਆ ਸੀ ਤੂੰ ਕੁੱਤਾ।
ਤੂੰ ਨਹੀਂ ਪਿੰਡ 'ਚ ਰੌਲਾ ਪਾਉਣਾ,
ਹੁਣ ਭੱਜਾ ਜਾਂਦਾ, ਖੜ ਜਾ ਹੁਣ, ਰੁਕ ਜਾ, ਕੋਈ ਨਾ, ਰੁਕ ਜਾ। ਹੁਣ ਕਿਵੇਂ ਭੱਜਦਾ?
ਮੈਂ ਰੌਲਾ ਪਾਉਂਗਾ।
ਰੌਲਾ ਨਹੀਂ ਪਾਉਣਾ, ਪਹਿਲਾਂ ਪਿਆਰ ਨਾਲ ਗੱਲ ਸੁਣ ਲੈ।
ਰੌਲਾ ਨਹੀਂ ਪਾਉਣਾ
ਨਾ ਤਾਂ ਹੀ ਤੈਨੂੰ ਸੱਦ ਕੇ ਲਿਆਈ ਤੇ ਨਾ ਤੁਸੀਂ ਸਾਡੇ ਕਹਿੰਦੇ
ਨਾ ਤੁਹਾਨੂੰ ਕੋਈ ਮਾੜੀ ਨਾ ਚੰਗੀ
ਹਲੋ ਭਾਈ,
ਆਪਦੀ ਮਰਜ਼ੀ ਨਾਲ ਆਏ ਸੀ।
ਕਹੀ ਤੁਹਾਨੂੰ ਤਾਂ।
ਸਾਡਾ ਪਾਓ। ਹਲੋ, ਗੱਲ
ਨਹੀਂ ਤੂੰ ਤੁਹਾਨੂੰ ਕਿਹਾ ਕਿਸੇ ਨੇ ਕੁਛ? ਨਹੀਂ ਤੁਹਾਨੂੰ ਕੋਈ ਸੱਦਣ ਆਇਆ ਸੀਗਾ ਤੁਹਾਨੂੰ?
ਗੱਲ
ਇਹ ਨਹੀਂ ਸੱਦਣ ਆਇਆ ਸੀ ਤੁਹਾਨੂੰ ਕੋਈ?
ਗੱਲ
ਤੁਹਾਨੂੰ ਕਿਸੇ ਨੇ ਸੱਦਿਆ ਸੀਗਾ ਯਾਰ?
ਗੱਲ ਕਾਹਤੋਂ ਤੁਹਾਡਾ ਤੁਸੀਂ ਬੈਠੇ ਹੁੰਨੇ ਕੋਈ ਨਾ
ਤੁਸੀਂ ਆਏ ਹੈ ਗਲ ਪੈਂਦੇ ਤੁਸੀਂ ਅੱਗੋਂ, ਬਾਲਣ ਵੱਢਣ ਦੀ ਘਰਾਂ ਨਹੀਂ ਐਵੇਂ ਤੁਸੀਂ ਗਲ ਪੈਂਦੇ ਗਾਹ ਤੁਸੀਂ ਹੈ।
ਤੂੰ ਸਾਲਿਆ ਵੱਡਾ ਪੁਸ਼ਪਾ ਰਾਜ।
ਮੈਂ ਰੌਲਾ ਪਾਉਂਗਾ।
ਇਹਨੂੰ ਡਾਬੋ, ਇਹਨੂੰ ਡਾਬੋ, ਖੜੇ ਹੋ, ਖੜੇ ਹੋ, ਉੱਠੋ ਉੱਠੋ ਉੱਠੋ, ਖੜੇ ਹੋ ਹੁਣ, ਉੱਠੋ ਇੱਧਰ ਆ ਜਾਓ।
ਆ ਜਾ ਯਾਰ, ਗੁੱਸਾ ਨਹੀਂ ਕਰਦਾ ਤੂੰ ਤਾਂ ਭਕਾਈ ਕਰਦੇ ਨਾਲ ਆ ਕੇ, ਤੂੰ ਵੀ ਨਾਲ ਆ ਕੇ ਤੂੰ ਨਹੀਂ ਇੱਥੋਂ ਸੱਦ ਕੇ ਲਿਆਈ
ਉਹ ਗੁੱਸਾ ਚਾਚਾ ਯਾਰ ਕੁੱਟਦਾ ਨਹੀਂਗਾ ਯਾਰ। ਇੱਕ ਮਿੰਟ, ਗੁੱਸਾ ਕੁੱਟਦਾ ਨਹੀਂਗਾ ਗੱਲ ਯਾਰ, ਤੂੰ ਇਹਦਾ ਪੈਰ ਮਿਲਦਾ ਯਾਰ।
ਖੜੇ ਹੋ, ਚਲੋ ਚਲੋ ਚਲੋ, ਉੱਠੋ, ਚਲੋ ਉੱਠੋ, ਚਲੋ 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 ਘਰੇ ਚੱਲੀਏ, ਚਲੋ।
ਬੰਦਿਆਂ ਨੂੰ। ਮੇਰੀ ਗੱਲ ਸੁਣ ਲਓ, ਪਿੰਡ ਜਾ ਕੇ ਰੌਲਾ ਨਹੀਂ ਪਾਉਣਾ, ਪੰਜਾਬੀ ਤੋਂ ਸਮਝਾਦਾ ਤੁਹਾਨੂੰ।
ਐਵੇਂ ਨਹੀਂ ਆ ਗੱਲ, ਨਹੀਂ ਐਵੇਂ ਨਹੀਂ ਉਹ ਕਰੀਦਾ ਹੁੰਦਾਗਾ ਮੂਰਖੋ।
ਹੈ
ਮੇਰਾ ਪਿੰਡ ਦਾ ਤੂੰ ਆ ਦੱਸੂਗਾ ਦੱਸਾਂਗੇ
ਮੈਨੂੰ ਦੱਸ ਯਾਰ, ਲਫੇੜੇ ਖਾਊ ਇਹ।
ਉਹ ਤੇ ਐ ਨਹੀਂ ਕਰੀਦਾ ਹੁੰਦਾ, ਰੱਖ ਦੋ।
ਉਹਨੂੰ ਸਮਝਾ, ਉਹਨੂੰ ਸਮਝਾ ਜਾ ਕੇ ਯਾਰ।
ਪਿੰਡ ਤੋਂ ਤੂੰ ਆ।
ਤੇਰੀ
ਓਏ ਆਪਸ ਵਿੱਚ ਲੜ ਪਏ, ਆਪਸ ਵਿੱਚ ਲੜ ਪਏ।
ਉਹਨਾਂ ਨੂੰ ਪਾਉਂਦਾ ਸਾਲਿਆ।
ਉਹ ਤੁਹਾਨੂੰ ਬਈ ਇਹਨੇ ਲੜਨਾ ਨਹੀਂਗਾ, ਪਿੰਡ ਜਾ ਕੇ ਰੌਲਾ ਨਹੀਂ ਪਾਉਣਾ ਕਿਸੇ ਵੀ ਗੱਲ ਦਾ।
ਏ ਸੱਤ ਵੱਜੀ ਨਾ,
ਮੇਰਾ ਪਿੰਡ ਤੋਂ
ਭਾਪ
ਚੁੱਪ ਕਰਕੇ ਤੁਰੇ ਚੱਲੋ ਹੁਣ।
ਤੂੰ ਬਈ ਕਰ ਲੋ ਜਿਹੜਾ ਕੋਈ ਕਰ ਲੈਂਦੇ, ਮੈਨੂੰ ਬਾਲਣ ਲਿਆ ਕੇ ਦੋ ਮੇਰਾ ਪਿੰਡ ਤੋਂ।
ਬਾਲਣ ਤੇਰਾ ਮਸਲਾ ਹੱਲ ਕਰਦਾ ਹੀ ਇਕੱਲੇ ਦਾ।
ਮਸਲਾ ਹੱਲ ਤੂੰ ਤੇ ਧੌਣ ਫਸਾ ਲਈ ਸੀ ਉਹ ਮਾੜੀ।
ਤੇਰਾ ਮਸਲਾ ਹੱਲ ਕਰੂ ਬਈ, ਨਹੀਂ ਮੈਂ ਪਿੰਡ ਤੋਂ
ਤੇਰਾ ਮਸਲਾ ਹੱਲ ਕਰ ਦਾਂਗੇ, ਆਇਆ ਤੇਰਾ ਤਾਂ ਕਰਾਂਗੇ।
ਬਈ ਪੱਕਾ।
ਹਾਂ ਕਰ ਦਾਂਗੇ ਤੇਰਾ, ਤੇਰਾ ਮਸਲਾ ਹੱਲ।
ਇਹਦਾ ਮਸਲਾ ਹੱਲ ਕਰੂ ਪਹਿਲਾਂ, ਇਹਦਾ ਕਰੋ ਮਸਲਾ ਹੱਲ, ਇਹਦਾ
ਇਹਦਾ ਕਰੋ ਮਸਲਾ ਹੱਲ।
ਇਹਦਾ
ਮਾਰੋ ਇਹਨੂੰ। ਕਰਾਉਣਾ ਮਸਲਾ ਹੱਲ ਹੁਣ, ਕਰਾਉਣਾ
ਕਰ ਗਿਆ ਮਸਲਾ ਹੱਲ ਹੋਰ ਕਿ ਥੋੜਾ ਜਿਹਾ ਰਹਿ ਗਿਆ?
ਕਰਨਾ ਹੁਣ ਮਸਲਾ ਹੱਲ ਹੋਰ ਕਰਾਉਣਾ।
ਇੱਕ ਮਿੰਟ, ਇੱਕ ਮਿੰਟ, ਸਾਰੇ ਰੁਕੋ। ਪੁਸ਼ਪਾ ਰਾਜ ਦੀ ਲੱਤ ਲੈ ਗਈ ਆ।
ਨਹੀਂ ਵੇਖ ਲੈ, ਕਰੋਣਾ ਮਸਲਾ ਹੱਲ ਹੋਰ ਕਰ ਦਿੰਨੇ ਥੋੜਾ ਜਿਹਾ ਹੋਰ ਮਸਲਾ ਹੱਲ।
ਓਏ ਨਾ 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 ਨਾ, ਲੱਤ ਨਾ ਤੂੜਦੀ ਯਾਰ, ਲੱਤ ਨਾ ਤੂੜ।
ਇਹਦਾ ਮਸਲਾ ਹੱਲ ਕੀ ਕਰਾਂਗੇ ਯਾਰ ਬਾਈ?
ਚੱਲ ਇਹਨੂੰ ਐਂ ਕਰਦੇ ਆ।
ਖੜ ਜਾ।
ਉਹ ਮੇਰੀ ਗੱਲ ਸੁਣੋ, ਕਿਸੇ ਦੇ ਓਏ ਐ ਨਾ ਕਰੋ, ਐ ਨਾ ਕਰੋ।
ਉਹ ਇਹਨੂੰ ਖੜਾ ਕਰੋ ਯਾਰ, ਪਿੰਡ ਲੈ ਚੱਲੋ। ਚੱਲ ਤੁਰ
ਉਹ ਇਹਨੂੰ ਕਿਸੇ ਦੇ ਘਰੋਂ ਕਹਿ ਦਾਂਗੇ ਚੱਕ ਲਿਆਊਗਾ ਥੱਬੀ ਪਾਲਣਾ।
ਹੁਣ ਤਾਂ ਗਾਣੂ ਨਹੀਂ ਨੱਕ ਕਰਦਾ।
ਕੋਈ ਨਹੀਂ, ਕਿਸੇ ਚੱਕ ਲਿਆਊਗਾ, ਪ੍ਰਲਾਦ ਕੋ ਪਾਥੀਆਂ ਪਾ ਲਿਆਊਗਾ।
ਕੋਈ ਨਹੀਂ ਧੱਕਾ ਕੀਤਾ ਮੈਂ ਨਾ ਕੋਈ ਤੁਹਾਨੂੰ ਤਾਂ ਵੇਖ ਲੂ ਕੱਲੇ ਕੱਲੇ ਨੂੰ ਮੈਂ ਕੋਈ ਨਹੀਂ ਕੋਈ ਨਹੀਂ ਪਹਿਲੇ ਡੈਰੀ ਤੇ
ਓਏ
ਉਹ ਭਰਾਵਾ, ਸਾਡਾ ਆਪਦਾ ਨਹੀਂ ਹੱਲ ਹੋਇਆ ਕੋਈ ਅੱਜ।
ਦੱਸ ਪਾਉਣਾ
ਉਹ ਮੇਰੀ ਗੱਲ ਸੁਣੋ, ਮਸਲਾ ਹੱਲ ਫੇਰ ਮਸਾਂ ਦਾ ਮੁੰਡੇ ਦੀ ਧੌਣ ਫਸ ਗਈ ਸੀ, ਮਸਾਂ ਦਾ ਬਚਾ ਕੇ ਲਿਆਏ ਆ। ਉਹ ਚੱਲ ਫੇਰ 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 ਸਹੀ ਕਿਤੇ ਪੁੱਤ, ਫੇਰ ਸਹੀ ਆਪਾਂ
ਉਹ ਧੌਣ ਤੋਂ ਜ਼ਿਆਦਾ ਪੁਸ਼ਪਾ ਰਾਜ ਦਾ ਬਾਲਣ ਜ਼ਰੂਰੀ ਸੀਗਾ।
ਉਹ ਭਰਾ, ਮੁੰਡਾ ਕਿਹੜਾ ਮੇਰਾ?
ਕੋਈ ਉਹ ਫੇਰ ਕਿਸੇ ਦਿਨ ਸਹੀ,
ਮੈਨੂੰ ਕੋਈ ਨਹੀਂ ਮੁੰਡੇ ਮੜੇ ਦਾ ਭਰਾਵਾ।
ਮੇਰੀ ਤਾਂ ਧੌਣ ਚੱਲੀ ਗਈ ਯਾਰ।
ਫੇਰ ਸਹੀ ਕਿਸੇ ਦਿਨ। ਚੱਲ ਇੰਨਾ ਹੈ, ਉਹ ਮੇਰੀ ਗੱਲ ਸੁਣੋ, ਇੰਨਾ ਵੀ ਚੱਲ ਆਪਣੀ ਬਚਤ ਹੋ ਗਈ ਆ, ਨਹੀਂ ਬਗਾਨਾ ਜਵਾਕ ਆਪਣੇ ਜੁੰਮੇ ਪੈ ਜਾਣਾ ਸੀਗਾ।
ਪੈ ਜਾਵੇ ਤੇਰੇ ਜਿੰਮੇ ਬਣੇ, ਮੇਰਾ ਕਿਹੜਾ ਜਵਾਕ ਆ?
ਹਾਂ ਇਹਦਾ ਉਹਦਾ ਧੌਣ ਫਸਾ ਕੇ ਬਹਿ ਗਿਆ ਕੰਜਰ ਦਾ, ਜਿਵੇਂ ਮਾਰਾ ਜਾਂਦਾ ਹੀ ਤੂੰ ਤਾਂ ਪੱਟ ਦੂਗਾ ਤਾਂ ਬਿੱਲੀ ਵਾਂਗੂ ਲੌਕੀ ਜਾਵੇ ਮੁੜ ਕੇ ਉੱਥੇ।
ਓਏ ਇਹ ਬਿੱਲੇ ਬਲੂੰਗੜੀਆਂ ਦਾ ਕੰਮ ਨਹੀਂ ਆ, ਸਰ ਪੁਸ਼ਪਾ ਰਾਜ ਵਰਗੇ ਕਰ ਸਕਦੇ ਆ।
ਹਾਂ, ਜੇ ਤੂੰ ਲੱਤ ਮਾਰੀ ਨਾ ਕੋਈ ਨਹੀਂ ਦੱਸੂ ਮੈਂ।
ਚੱਲ ਕੋਈ ਨਾ, ਹੁਣ ਕਿਹੜਾ ਫੜ ਫੁੱਟ ਕੇ ਨੂੰ ਘਰੇ ਲੈ ਚਲੋ, ਰਹਿੰਦਾ ਖੁੰਦਾ ਤੁਸੀਂ ਭੰਨਿਆ ਨੂੰ।
ਇਹ ਬਿੱਲੇ ਫਲੂਣ ਵਾਲਾ ਕੰਮ ਨਹੀਂ, ਇਹ ਪੁਸ਼ਪਾ ਖਾਜ ਹੁਣੀ ਕਰ ਸਕਦੇ ਆ।
ਹਾਂ
ਰਾਜ ਹੁਣੀ ਇਹ ਪੁਸ਼ਪਾ ਖਾਜ ਹੁਣੀ ਆ।
Thank you ਚਾਚਾ ਜੀ, thank you.
ਕੋਈ ਨਾ, ਠੀਕ ਆ। ਧੌਣ ਧੌਣ ਤਾਂ ਨਹੀਂ ਦੱਸਦੀ ਖਾ ਕਿੱਥੋਂ ਛਿੱਲੀ ਗਈ, ਬਾਲੀ ਵੱਜ ਗਈ।
ਚੱਲੀ ਗਈ ਧੌਣ ਓਏ।
ਨਹੀਂ ਵੱਜ ਗਈ, ਵੱਜ ਗਈ, ਕੁਛ ਨਹੀਂ, ਮਾੜਾ ਜਿਹਾ ਊਂ ਹੀ ਆ, ਊਂ ਹੀ ਆ, ਝਰੀਟ ਜੀ ਆ ਗਈ ਮਾੜੀ ਜੀ, ਕੋਈ ਨਾ।
ਬਾਜੀ ਤਾਂ ਹੈਗੀ, ਕੀ ਹੋਇਆ? ਐ ਲੋਸ਼ਨ ਕਰੀ ਜਾਂਦਾ।
ਠੀਕ ਆ, ਠੀਕ ਆ, ਬਸ ਸਹੀ ਆ, ਸਹੀ ਆ।
ਉਹੀ ਲੋਸ਼ਨ ਕਰੀ ਜਾਂਦਾ ਤੂੰ ਭੋਰਾ ਵਾ ਵਿੱਚ ਫਸਿਆ ਤੂੰ ਨਹੀਂ ਦੱਸ ਕੀ ਦਾ ਤੂੰ
ਕੋਈ ਨਹੀਂ, ਤੈਨੂੰ ਤਾਂ ਦੱਸੂ ਪਤਾ ਤੈਨੂੰ ਮੈਂ।
ਉਹ ਨਾ ਲੜਾਈ ਨਹੀਂ ਕਰਨੀ, ਉਹ ਲੜਾਈ ਨਹੀਂ ਕਰਨੀ, ਉਹ ਲੜਨਾ ਨੀ ਗਾ, ਕੋਈ
ਆ ਬੂਥੇ ਦੇ ਮਰੂ ਲੱਫੜ।
ਥੋੜੀ ਨਾ ਚੱਪਲੇ ਮੂੰਹ
ਨਹੀਂ, ਆਪਾਂ ਫੇਰ ਕਿਸੇ, ਓਏ ਲੜਨਾ ਨਹੀਂ, ਉਹ ਲੜਨਾ ਨੀ ਗਾ, ਮਸਲਾ
ਰਾਜੂ ਆ ਜਾ,
ਗਾਲੀ ਵੇਖ ਤੇ ਗਾਲੀ ਗਾ।
ਮਸਲਾ ਹੱਲ ਫੇਰ ਕਿਸੇ ਦਿਨ ਕਰਾਂਗੇ ਆਪਾਂ।
ਰਾਜੂ ਆ ਜਾਣਾ ਹੋਵੇ ਤਾਂ ਉਹ ਤੂੰ ਲੜਦਾ
ਲੜੋ ਨਾ ਮੇਰੇ ਪੁੱਤ, ਕੋਈ ਨਾ।
ਪੁਸ਼ਪਾ ਰਾਜ ਦੇ ਕੈਂਡੀਡੇਟ ਚ ਹੋ ਗਏ ਉਹ ਕਰਦੇ ਆ।
ਆ ਪਹਿਲਾਂ ਕੀ ਆ
ਓ ਬਈ ਤੂੰ ਲੜ ਪਏ, ਫੇਰ ਲੜ ਪਿਆ। ਛੜਾਓ ਓਏ, ਆ ਜਾਓ ਮੁੰਡੇ, ਛੜਾਓ।
ਵਾ ਮੈਂ ਚੱਕ ਹੀ ਦੱਸੂ ਹੁਣ।
ਓ ਬਈ ਨਾ ਚੱਲ ਯਾਰ, ਚੱਕ ਲੈਣ ਦੇ ਉਹਨੂੰ, ਆਪਦਾ ਮਸਲਾ ਹੱਲ ਕਰਨਾ ਤੂੰ।
ਪੁਸ਼ਪਾ ਰਾਜ ਦਾ ਮਸਲਾ।
ਪਾਉ ਚੜਾਓ ਇਹਨਾਂ ਨੂੰ ਦੇ ਚੱਕ ਆ ਮੁੰਡੇ ਚੱਕ।
ਓਏ ਓਏ, ਇਹ ਤਾਂ ਸਾਡਾ ਭਾਵੇਂ ਮਸਲਾ ਸੀ ਆਪਦੇ ਦਾ ਘਰੋਂ ਸੁੱਟਣਾ ਨੂੰ ਇਹਦਾ ਮਸਲਾ ਅਸੀਂ ਆਪਦੇ ਹੱਥੇ ਰੱਖਿਆ ਭਰਾਵਾ। ਮੈਂ ਤਾਂ ਮਸਾ ਲੈ ਕੇ ਆ, ਤੁਸੀਂ ਤਾਂ ਇੱਥੇ ਵੀ ਚਿੰਬੜ ਗਏ ਆਪਦਾ।
ਬਈ ਇਹ ਤਾਂ ਲੈ ਕੇ ਜਾਵਾਂਗੇ, ਇਹ ਤਾਂ ਲੈ ਕੇ ਜਾਵਾਂਗੇ।
ਬਾਈ ਨਹੀਂ ਬਾਈ, ਆਪਦਾ ਹੱਲ ਕਰੋ ਕੋਈ ਨਾਲ। ਉਹ ਭਰਾਵਾ, ਅਸੀਂ ਕੀ ਪੜਾਂਗੇ? ਹਟ ਜਾ, ਛੱਡ, ਓ ਛੱਡ, ਛੱਡ, ਛੱਡ ਯਾਰ, ਰਾਤ ਨੇ ਮਾਰ ਦੂੰ ਮੇਰੇ। ਓਏ ਛੱਡ ਯਾਰ, ਮਸਾ ਲਿਆਂਦਾ ਸੀਗਾ ਭਾਵੇਂ ਮੇਰਾ ਵੀ ਬਾਲਣ ਲੈ ਕੇ ਢੱਕ ਕੇ। ਮੈਂ ਤਾਂ ਮਸਾ ਆਪਦਾ ਟਾਈਮ ਪਾਸ ਕਰਕੇ ਲਿਆਇਆ ਸੀਗਾ ਇਕੱਠਾ, ਤੇ ਇਹਨਾਂ ਨੇ ਮੇਰਾ ਵੀ ਚੱਕ ਕੇ ਲੈ ਗਏ। ਕਾਹਦਾ ਯਾਰ, ਬਸ ਕੋਈ ਨਹੀਂ, ਸਰਾ ਹੀ ਪਿਆ ਇਹਨਾਂ ਦਾ ਯਾਰ। ਬਸ ਠੀਕ ਆ, ਜਿਹੜਾ ਕੁਛ ਕਰੀ ਜਾਂਦੇ ਚੰਗਾ ਹੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੱਬਲ ਸਿੰਘ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੁਸੀਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਘੰਟੀ ਵਾਲਾ ਬਟਨ ਦਬਾਇਓ। ਧੰਨਵਾਦ ਜੀ।